ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕੁਝ ਸਮਾਂ ਪਹਿਲਾਂ ਬਹੁਤ ਹੀ ਮੰਦਭਾਗੀ ਜਿਹੜੀ ਇੱਕ ਘਟਨਾ ਜੋ ਸੁਣਨ ਨੂੰ ਮਿਲੀ ਹੈ ਕਿ ਅਕਾਲੀ ਦਲ ਵਾਰਸ ਪੰਜਾਬ ਦੇ ਮੁੱਖ ਸੇਵਾਦਾਰ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ, ਐਮਪੀ ਖਡੂਰ ਸਾਹਿਬ ਜੀ ਦੇ ਮਾਤਾ ਜੀ, ਸਾਡੇ ਸਤਿਕਾਰਯੋਗ ਬਲਵਿੰਦਰ ਕੌਰ ਜੀ, ਜਿਨ੍ਹਾਂ ਨੂੰ ਅੱਜ ਦਿੱਲੀ ਏਅਰਪੋਰਟ ਤੇ ਜੋ ਕੈਨੇਡਾ ਦੀ ਫਲਾਈਟ ਲੈ ਰਹੇ ਸੀ, ਉਹਨਾਂ ਨੂੰ ਉੱਥੇ ਰੋਕਿਆ ਗਿਆ। ਇਹ ਬਹੁਤ ਹੀ ਇੱਕ ਮੰਦਭਾਗੀ ਔਰ ਬੜੀ ਹੀ ਇੱਕ ਸੋਚੀ ਸਮਝੀ ਸਾਜ਼ਿਸ਼ ਹੈ ਇਹ ਕਿ ਅੱਜ ਦੇਖੋ, ਇੱਕ ਪਾਸੇ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸਾਲਾ ਜੋ ਸਰਕਾਰੀ ਤੌਰ ਤੇ ਸਾਡੀਆਂ ਸਰਕਾਰਾਂ ਮਨਾ ਕੇ ਸਿੱਖਾਂ ਦੇ ਵਿੱਚ ਆਪਣਾ ਜੋ ਇੱਕ ਸਿੱਖਾਂ ਨਾਲ ਹਮਦਰਦੀ ਦਾ ਪ੍ਰਗਟਾਵਾ ਕਰਨ ਦਾ ਜੋ ਇਹ ਦਿਖਾਵਾ ਕਰ ਰਹੀ ਹੈ, ਤੇ ਦੂਜੇ ਪਾਸੇ ਦੇਖੋ, ਬਿਨਾਂ ਕਿਸੇ ਕਸੂਰ ਦੇ, ਬਿਨਾਂ ਕਿਸੇ ਕਾਰਨ ਸੇ ਆਪਣੇ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਮਾਤਾ ਜੀ ਨੂੰ, ਆਪਣੇ ਜਿਹੜੀ ਹੈ ਉਹਨਾਂ ਦੀ ਉੱਥੇ ਲੜਕੀ ਹੈ, ਉਹਨਾਂ ਦੇ ਦੋਹਤੇ ਦੋਹਤਰੀਆਂ ਨੇ, ਉਹਨਾਂ ਨੂੰ ਮਿਲਣ ਤੋਂ, ਜਿਹੜਾ ਉਹਨਾਂ ਕੋਲ ਜਾਣ ਤੋਂ ਜਾਂ ਰੋਕਿਆ ਜਾਣਾ, ਇਹ ਸਾਨੂੰ ਕਿਤੇ ਨਾ ਕਿਤੇ ਇਹ ਸਰਕਾਰਾਂ ਇਸ ਦੇਸ਼ ਦੇ ਵਿੱਚ ਖੁਦ ਬੇਗਾਨਗੀ ਦਾ ਜੋ ਅਹਿਸਾਸ ਕਰਾਉਂਦੀਆਂ ਨੇ। ਇੱਕ ਪਾਸੇ ਅਸੀਂ ਉਸ ਧਰਮ ਦੇ ਵਾਰਸ ਹਾਂ, ਉਸ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੇ ਅਸੀਂ ਨਕਸ਼ੇ ਕਦਮ ਤੇ ਚੱਲਣ ਦੇ ਚੱਲਣ ਦੇ ਯਤਨ ਕਰਨ ਵਾਲੇ ਲੋਕ ਹਾਂ, ਜਿਨ੍ਹਾਂ ਨੇ ਹਿੰਦੁਸਤਾਨ ਦੀ ਜੋ ਇੱਕ ਮੇਨ ਆਪਾਂ ਜਿਹਨੂੰ ਕਹਿ ਲਈਏ ਧਰਮ, ਹਿੰਦੂ ਧਰਮ ਨੂੰ ਬਚਾਉਣ ਲਈ ਆਪ ਜਾ ਕੇ ਸੀਸਗੰਜ ਵਿਖੇ, ਚਾਂਦਨੀ ਚੌਂਕ ਵਿਖੇ ਆਪਣਾ ਸੀਸ ਕਟਾਇਆ। ਤੇ ਅੱਜ ਇਹ ਹਿੰਦੂ ਰਾਸ਼ਟਰ ਦਾ ਜਿਹੜਾ ਜਾਪ ਜਪਣ ਵਾਲੇ ਲੋਕ ਅੱਜ ਸਾਨੂੰ ਉਸ ਗੁਰੂ ਤੇਗ ਬਹਾਦਰ ਜੀ ਦੇ ਜੋ ਫੋਲੋਅਰ ਨੇ, ਉਹਨਾਂ ਨੂੰ ਬਿਨਾਂ ਕਿਸੇ ਵਜ੍ਹਾ ਦੇ ਕਿਸੇ ਨਾ ਕਿਸੇ ਤਰੀਕੇ ਨਾਲ ਇਹ ਤੰਗ ਪਰੇਸ਼ਾਨ ਕਰਕੇ ਸਾਨੂੰ ਅੱਜ ਵੀ ਇਸ ਦੇਸ਼ ਦੇ ਵਿੱਚ ਬੇਗਾਨਗੀ ਦਾ ਅਹਿਸਾਸ ਕਰਾਉਂਦੇ ਨੇ। ਸੋ ਦਾਸ ਗੁਰਮਿੰਦਰ ਸਿੰਘ ਚਾਵਲਾ, ਮੈਂਬਰ ਜ਼ਿਲ੍ਹਾ ਪੰਜ ਮੈਂਬਰੀ ਕਮੇਟੀ ਅਕਾਲੀ ਦਲ ਵਾਰਸ ਪੰਜਾਬ ਦੇ, ਇਹ ਸਰਕਾਰ ਦੀ ਇਸ ਕੋਝੀ ਹਰਕਤ ਦੀ ਮੈਂ ਜਿਹੜੀ ਹੈ ਉਹ ਤਿੱਖੇ ਸ਼ਬਦਾਂ 'ਚ ਨਿੰਦਾ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।